ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂ ਹਾਂ।
ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਹੈ। ਇੱਕ ਆ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਚੈੱਕ ਪਾਸ ਵੈੜ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਤੁਹਾਨੂੰ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਇਹ ਆ ਵੀ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ।
ਵੇਚ ਗਿਆ ਮਾਲ ਕੱਲ੍ਹ ਵਾਲਾ ਫਿਰ?
ਵੇਖ ਗਿਆ ਮੈਂ।
ਤੇ ਚਲੋ ਨਾਮ ਦੱਸ ਦਿਓ ਫਿਰ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਆ, ਤੇ ਚਲੋ ਸ਼ੁਰੂਆਤ ਫਿਰ ਆ ਤੋਕੜ ਗੱਭਣ ਤੋਂ ਕਰ ਲਈਏ।
ਹਾਂਜੀ ਹਾਂਜੀ, ਇਹ ਵੀ ਜੀ ਹੁਣੇ ਆਈ ਡਿੰਗੀ ਜਾਂਦੀਆਂ ਆਈਆਂ ਹੀ ਆ।
ਠੀਕ ਆ।
ਹਾਂ, ਇਹ 3 ਮਹੀਨੇ ਦੀ ਚੈੱਕ ਪਾਸ ਜੀ, ਤਿੰਨਾਂ ਦੋ ਚਾਰ ਦਿਨ ਉੱਤੇ ਹੋ ਗਏ ਆ।
ਅੱਛਾ ਅੱਛਾ।
ਚੈੱਕ ਪਾਸ ਮੇਰੇ ਘਰੋਂ ਕਰਾ ਖੜੇ, ਮੇਰੀ 3 ਦਿਨਾਂ ਤੱਕ ਗਰੰਟੀ ਫੁੱਲ ਚੈੱਕ ਪਾਸ ਦੀ।
ਤੇ ਦੁੱਧ
ਦੁੱਧ ਕੋਗਾ 9 ਕਿਲੋ।
9 ਕਿੱਲੋ ਹੈਗਾ ਪੱਕਾ ਦੁੱਧ?
ਭਾਈ ਚੋ ਕੇ ਖੜੇ, ਉਹ ਦੋ ਡੰਗ ਮੇਰੇ ਘਰੋਂ, ਇਹ 'ਚ ਕਿਹੜੀ ਗੱਲ, ਨਾਲ ਕੋ ਭੂਰ ਛੱਟਾ।
ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਸੱਜਰ ਭਾਈ ਜਿਹੜੇ ਕੋ ਵੀਰ ਕੋ ਆਈ ਆ, 32 33 ਕਿਲੋ ਦੁੱਧ ਨੇ 30 ਤੋਂ ਬਾਹਰ ਚਵਾਇਆ, 30 ਤੋਂ ਪਲੱਸ ਹੀ ਨੇ, 30 ਤੋਂ ਪਲੱਸ ਹੀ ਚਵਾਇਆ ਨੇ।
ਠੀਕ ਆ ਜੀ।
ਬਾਕੀ ਠੰਡੀ ਠੰਡੀ ਬੜੀ ਉਹ, ਸੀਲ ਸਾਲ ਬੜੀ, ਜਿੱਦਾਂ ਮਰਜ਼ੀ ਬੈਠੇ ਰਹੋ, ਇਹ ਨਹੀਂ ਲੱਤਾਂ ਮਾਰਨ ਵਾਲੀ ਆ।
ਖੋਲੋ ਹਾਂ ਫਿਰ, ਤੋਰ ਦਈਏ ਫਿਰ ਇੱਕ ਵਾਰੀ ਨਾ।
30 ਤੋਂ ਬਾਹਰ ਗਈ ਏ, ਪਰ ਜਿਹੜੇ ਵੀਰ ਕੋ ਆਈ ਨਾ, ਉਹਨੇ ਵੀ ਚਲੋ ਵੇਚ ਦਿੱਤੀ ਆ। ਪਰ ਉਹਦਾ ਜਿਹਨੂੰ ਦੱਸ ਕੇ ਮੇਰਾ ਨੰਬਰ ਵੀ ਦੇ ਦੀ, ਜਿਹੜਾ ਖੜੂਗਾ ਮੇਰਾ, ਮੈਂ ਗੱਲ ਆਪੇ ਕਰ ਲੂੰ ਫੋਨ ਤੇ ਭਾਵੇਂ।
ਠੀਕ ਹੈ ਜੀ।
ਹਾਂ, ਦੁੱਧ ਕਿੰਨਾ ਚਵਾਇਆ ਤੇ ਕਿੰਨੇ ਚਿਰ ਦੀ ਗੱਭਣ ਹੈ। ਦੂਜਾ ਸੂਆ ਨੂੰ ਸੂਣਾ ਜਿਹਨੇ ਹੈ ਨਾ ਆਈ ਹੈ, ਜੀ ਨਹੀਂ ਲਾਉਣੀ ਇਹ।
ਇੱਕ ਮਿੰਟ ਰੋਕ ਦਿਓ, ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ।
ਪਰ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਭਾਜੀ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ।
ਇਹਨੇ ਭਾਈ ਉਹ ਸਾਰਾ ਸਿਆਲ ਦੁੱਧ ਦੇਣਾ ਵਾ ਤੇ ਗਰਮੀ 'ਚ ਫਿਰ ਸੂਪਣਾ ਵਾ।
ਠੀਕ ਆ। ਗਰਮੀਆਂ 'ਚ ਇਹਨੇ ਸੂ ਪੈਣਾ ਫੇਰ।
ਹਾਂ,
ਥੋੜਾ ਡਰਦੀ ਡਰਦੀ ਜੀ ਆ।
ਕੱਦ ਕਾਠ ਪੂਰਾ ਵੱਡੀ ਜੇ, ਨਿੱਕੀ ਜੇ
ਤੇ ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਵੀ ਜਵਾਨ ਹੈ ਤੇ ਹਵਾਨੇ ਦੀ ਬਣਤਰ ਵੀ ਚੰਗੀ ਆ।
ਭਾਜੀ। ਸੱਜਰ ਵੀਰਾਂ ਦਾ ਲੋਕੀ ਪੁੱਛਣਗੇ ਕਿੱਥੋਂ ਆਈ ਹੈ ਸੱਜਰ, ਕਿੰਨਾ ਦੁੱਧ ਬਾਲੀ ਬੜੀ ਥੱਲੇ ਸੱਜਰ ਏ।
ਅੱਛਾ। ਬਾਕੀ ਇਹ ਆ ਵੀ ਚਲੋ ਕੋਈ ਵੀਰ ਸੱਜਰ ਦੇ ਪੈਸੇ ਨਹੀਂ ਖਰਚ ਸਕਦਾ ਤੇ ਇਹ ਆ ਵੀ ਇਸ ਤਰ੍ਹਾਂ ਲੈ ਲਿਓ ਕੋਈ ਵੀਰ ਤੇ ਬਾਅਦ ਚੋਂ ਇਹਨੇ ਵੀ ਸੱਜਰ ਹੋ ਹੀ ਜਾਣਾ ਵਾ।
ਬਾਕੀ ਥਣ ਐ ਚਵਾ ਵਧੀਆ, ਸੀਲ ਬੜੀ ਭੋਲੀ ਆ, ਚਵਾ ਚੂ ਚੰਗਾ ਹੈ, ਭੋਲੀ ਆ ਸੱਜਰ ਭਾਈ। ਉਹ ਆਪ ਆ ਤੇ 90,000 ਦੀ ਨਾਲ ਲਿਆ, 90 ਤੋਂ ਬਾਹਰ ਲਈ ਨਾ ਆਪਦੇ ਸੱਜਰੇ, ਪਹਿਲਾ ਸੂਆ ਜੀ।
ਠੀਕ ਆ। ਤੇ ਇਹ ਆ ਵੀ ਇਹਨੇ ਹੁਣ ਦੁੱਧ ਵੀ ਚਵਾਈ ਜਾਣਾ ਤੇ ਗਾਂ ਗਰਮੀਆਂ 'ਚ ਫੇਰ ਸੂ ਪੈਣਾ।
ਮੇਰੇ ਭਾਈ 3 ਦਿਨਾਂ ਤੱਕ ਗਰੰਟੀ ਇਹਦੀ, ਆਪਣੇ ਘਰ ਜਾ ਕੇ ਚੈੱਕ ਕਰਾਵੇ ਕੋਈ।
ਤੇ ਇਹਦਾ
3 ਮਹੀਨੇ ਤੋਂ ਦੋ ਚਾਰ ਦੋ ਕੁ ਦਿਨ ਉੱਤੇ ਹੋਏ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਜਦੋਂ ਜਿੱਦਾਂ ਹਿਸਾਬ ਨਾਲ ਹੁਣ ਦੁੱਧ ਵੀ ਦਿੰਦੀ ਆ, ਗੱਭਣ ਵੀ ਆ, ਸਟਾਲੇ ਜਿਹੜੇ ਦੁੱਧ ਹੁਣ ਵੀ ਸਟਾਲੇ 'ਚ ਫਿਰ ਦੁੱਧਾਂ ਨੇ ਚੱਲ ਜਾਣਾ 14-15 ਕਿਲੋ ਦੇ।
ਹਾਂਜੀ। ਅੱਛਾ।
ਮੰਨ ਲਓ ਤੁਹਾਨੂੰ ਸਟਾ ਹਰੇ ਦੇ ਵਿੱਚ ਜਾਣਾ ਜਿਹੜਾ ਗਾਂ ਇਹਨੇ, ਹੁਣ ਦੇ ਦਈਏ ਆਪਾਂ 40,000 ਦੀ ਏ,
ਹਾਂਜੀ ਹਾਂਜੀ। ਕਰ ਦਈਏ ਵਿੱਚ ਛੋਟ ਛਾਟ?
38 ਦੀ ਭਾਈ ਦੇ ਦਾਂਗੇ। ਹਾਂ ਨਹੀਂ, ਹਾਂ, ਪਰ ਇਹ ਆ ਭਾਈ ਦੁੱਧ ਹੁਣ ਵੀ ਕੋਈ ਸੇਵਾ ਚੰਗੀ ਕਰੂ ਨਾ ਜਾ ਕੇ, ਹੁਣ ਵੀ ਦੁੱਧ 15 ਕਿਲੋ ਵੱਛੀ ਚਵਾਈ ਜਾਣੀ ਹੈ।
ਅੱਛਾ, 38,000 ਦੀ ਦੇ ਦੋਗੇ। ਬਾਕੀ ਚਲੋ ਮੌਕੇ ਤੇ ਮਾਨਤਨ। ਹਾਂਜੀ। ਠੀਕ ਆ।
ਆਹੋ, ਢਿੱਲ ਢੁੱਲ ਬੜੀ ਆ, ਹੁਣ ਵੀ 15 ਕਿਲੋ ਦੁੱਧ ਚੱਲ ਜੂਗੀ।
ਚਲੋ ਬਾਕੀ ਇਹ ਆ।
ਬਾਕੀ ਚੈੱਕ ਪਾਸ ਦੀ ਆਪਣੀ ਫੁੱਲ ਗਰੰਟੀ ਆ।
ਅੱਛਾ।
ਮੇਰਾ ਵੀਰ ਮੇਰੇ ਘਰੋਂ ਕੋਈ ਚੈੱਕ ਕਰਾ ਕੇ ਭਾਵੇਂ ਖੜੇ ਤੇ ਭਾਵੇਂ ਆਪਣੇ ਘਰ ਜਾ ਕੇ ਕਰਾ ਲੇ।
ਠੀਕ ਹੈ ਜੀ।
ਠੀਕ ਹੈ ਨਾ? ਮੇਰੀ 3 ਤੱਕ ਭਾਈ ਇਹਦੀ ਗਰੰਟੀ ਗਾਂ ਦੀ, ਤਾਂ ਮੱਝ ਦੀ ਭਾਵੇਂ ਦੋ ਚਾਰ ਦਿਨ ਵੱਧ ਦੇ ਦਈਏ।
ਠੀਕ ਹੈ ਜੀ।
ਹਾਂ,
ਤੇ ਹੁਣ ਆ ਜਿਹੜੀ ਮੱਝ ਹੈ?
ਇਹਦੇ ਕੋਲ ਦੁੱਧ ਹੈਗਾ ਜੀ 6 ਕਿਲੋ ਤੋਂ ਬਾਹਰ ਹੀ, ਪਰ ਇਹਨੇ ਜੀ ਨਹੀਂ ਲਾਇਆ ਸਾਡੇ ਬਾਹਰ ਬੱਚੇ ਤੋਂ ਬਿਨਾਂ।
ਅੱਛਾ। ਤੇ ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਇਹਦੇ ਕੋਲ ਦੁੱਧ ਹੁਣ ਹੋਊਗਾ 5 ਕਿਲੋ।
ਮਿਲਦੀ ਕਿੱਦਾਂ ਜੀ?
ਭਾਈ ਤੇ ਭਾਈ ਕਿਸੇ ਇੱਕ ਟਾਈਮ ਲਾਉਂਦੀ ਟੀਕਾ, ਇੱਕ ਟਾਈਮ ਮਿਲਦੀ ਪਾਣੀ ਦੀ।
ਠੀਕ ਹੈ ਜੀ।
ਸੂਆ ਇਹਦਾ ਪਹਿਲਾ ਹੀ ਜਾਪਦਾ ਜੀ।
ਇਹ ਵੀ ਗਾਂ ਜੇ ਸਾਰੇ ਡੰਗਰ ਦੇ ਵੀਰ ਨੇ ਵੇਚੇ ਜਦੋਂ ਲਿਆਂਦੀਆਂ ਵਾ।
ਅੱਛਾ।
ਇਹ ਵੀ ਗਾਂ ਨੂੰ ਮਹੀਨੇ ਤੋਂ ਬਾਹਰ ਟਾਈਮ ਹੋ ਗਿਆ ਜੀ ਬਣੀ ਨੂੰ।
ਅੱਛਾ।
ਡੇਢ ਮਹੀਨੇ ਦੇ ਲਾਗੇ, ਡੇਢ ਤੋਂ ਅੰਦਰ ਹੀ ਆ ਤੇ ਮਹੀਨੇ ਦੇ ਉੱਤੇ ਥੋੜੇ ਦਿਨ ਹੋ ਗਏ, 35 ਦਿਨ ਹੋ ਗਏ ਇਹਨੂੰ ਬਣੀ ਨੂੰ।
ਬਾਕੀ ਇਹ ਆ ਵੀ ਆਹ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ।
ਚਵਾ ਚੂ ਓਕੇ ਐ, ਹੋਰ ਕੋਈ ਛੱਟਾ ਘੱਟ ਵੱਧ ਨਹੀਂ ਕੋਈ।
ਬਾਕੀ ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਸਟਾਲਿਆਂ ਜਿੰਨੇ ਦੁੱਧ ਦੇਈ ਜਾਣਾ ਹੈ।
ਆਹ ਵੇਖੋ, ਗਾੜੀ ਮਾਰੋ, ਗਾੜੀ।
ਰੇਟ ਵੀਰ ਜੀ ਇਹਦਾ ਉਹੋ ਜਿਹਾ ਕਰਨਾ ਕਿ ਇੱਕ ਵਾਰੀ ਪਹਿਲਾਂ ਥਣ ਦੇਖ ਸਕਦੇ ਜੀ।
ਦੇਖੋ। ਥਣ ਵੇਖੋ, ਵਧੀਆ ਲੱਗਾ ਜੀ।
ਜਿੰਨਾ ਕੁ ਦੁੱਧ ਇਹਨੇ ਦੇਣਾ, ਦੁੱਧ ਚੋ ਕੇ ਤੇ ਫੇਰ ਓਨੇ ਦੀ ਫੇਰ ਵੇਚਣੀ।
40 ਦੇ ਦਈਏ।
ਹਾਂਜੀ।
40 ਦੀ।
ਘਰ ਦੇ ਵਿੱਚ ਛੋਟ ਛਾਟ ਹੋਰ।
38,000 ਦੀ ਭਾਈ ਦੇ ਦਾਂਗੇ।
ਅੱਛਾ, 38,000 ਦੀ।
ਤੁਸੀਂ ਦੱਸ ਦਿਓ ਹੁਣ ਗਾੜੀਓਂ।
37 ਦੇ ਦਈਏ?
ਦੇ ਦਾਂਗੇ ਭਾਈ, 37 ਛੋੜ ਹੀ ਹੋਣੀ 100-200 ਰੁਪਿਆ।
ਠੀਕ ਆ।
35-34,000 ਦੀ ਭਾਈ ਫੰਡਰ ਵੀ ਆ।
ਠੀਕ ਆ।
ਤੇ ਬਾਕੀ ਇਹ ਬਣੀ ਨੂੰ ਇਹਨਾਂ ਨੂੰ ਮਹੀਨੇ ਦੇ ਉੱਤੇ ਟਾਈਮ ਹੋ ਗਿਆ ਜੀ।
ਬਾਕੀ ਇਹ ਆ ਵੀ ਇਹਦਾ ਦੁੱਧ ਵੀ ਹੁਣ ਪੂਰਾ ਸੰਘਣਾ ਹੋਣਾ ਆ।
ਹਾਂ।
ਤੇ ਵਧੀਆ ਚਾਹ ਪਾਣੀ ਦਾ ਸਾਰੀ ਜਾਣਾ ਇਹਨੇ। ਤੇ ਆ ਵੀ ਤੋਕੜੀ ਜੇ?
ਇਹ ਇਹਦੇ ਕੋਲ ਦੁੱਧ ਹੈਗਾ ਸੀ 9 ਕਿਲੋ।
ਅੱਛਾ।
ਅੱਠਾਂ ਤੋਂ ਬਾਹਰ ਦੁੱਧ ਹੀ।
ਅੱਛਾ।
ਇਹ ਕੱਲ੍ਹ ਦੀ ਆਈ ਜੀ ਹੀਰ ਤੇ ਉਹਨਾਂ ਕੋਲ।
ਅੱਛਾ। ਆਹ ਵੇਖੋ। ਆ ਬੋਲੀ ਆ ਜੇ ਉਤਰਾ ਹੀ ਆ ਦੇਖ ਸਕਦੇ ਪਿੱਛੋਂ ਲੱਗੇ।
ਇਹਨੂੰ ਟੀਕਾ ਨਾ ਕੱਲ੍ਹ ਇੱਕ ਭਰਾਤਾ ਉਹਦਾ।
ਅੱਛਾ।
ਮੈਨੂੰ ਉਹਦੇ ਭਾਈ ਇੱਕ ਅੱਜ ਭਰਾ ਦੇ ਉਹਦਾ।
ਠੀਕ ਆ।
ਹਾਂ, ਆ ਵੀ ਉਦਾਂ ਹੀ ਲਿਖਾਈ ਹੀਰ ਜਾਈਏ।
ਠੀਕ ਆ।
ਦੁੱਧ ਕੋਲ ਅੱਠਾਂ ਤੋਂ ਬਾਹਰ ਹੀ, ਪਰ ਹੁਣ ਦੁੱਧ ਹੋਊਗਾ ਆਪਾਂ 5 ਕਿਲੋ ਕਰਕੇ ਦਵਾਂਗੇ।
ਤੋਰੋ ਫਿਰ ਇਹਨੂੰ ਇੱਕ ਵਾਰੀ।
ਹਾਂ, ਇਹ ਨਾ ਮੇਰੇ ਕੋਲ ਹੀ ਲਾਉਂਦੀਆਂ ਜੀ ਆਈਆਂ ਖੁੱਲੇ ਥਾਂ ਚੋਂ। ਮੇਰੇ ਕੋਲ ਹੀ ਲਾਉਂਦੀਆਂ ਜਾਣ ਕੇ। ਇੱਕ ਮਗਲੇ ਥਾਂ ਦੀ ਤਿੱਲੜ ਧਾਰਾਂ ਆਉਂਦੀਆਂ ਪੰਜ ਚਾਰ, ਦੋ ਚਾਰ ਧਾਰਾਂ ਆਉਂਦੀਆਂ ਮਗਲੇ ਥਾਂ ਇੱਧਰ ਲੱਗੋ।
ਅੱਛਾ।
ਤਿੰਨ ਥਾਂ ਓਕੇ ਇੱਧਰਲੇ ਥਾਂ ਚੋਂ।
ਇੱਕ ਥਾਂ ਚ ਧਾਰਾਂ ਘੱਟ ਆ।
ਹਾਂ, ਘੱਟ ਨਹੀਂ, ਆਪਾਂ ਤਿੱਲੜ ਹੀ ਕਰਕੇ ਦਵਾਂਗੇ ਭਾਈ।
ਤਿੱਲੜਾਂ ਚ ਹੀ ਜਾਣੀ ਆ।
ਪਰ ਦੁੱਧ ਦਾ ਮੱਝਾਂ ਦਾ ਸੰਘਣਾ ਜੇ।
ਦੁੱਧ ਇਹਦਾ ਵੀ ਸੰਘਣਾ ਆ।
ਇੱਧਰ ਵੇਖੋ, ਆ ਵੇਖੋ ਗਾਂ ਥੱਲੇ।
ਤੇ ਮੁੱਲ ਵੀ ਇਹਦਾ ਦੱਸ ਹੀ ਦਈਏ ਆਪਾਂ।
ਇਹ ਵੀਰ ਜੀ ਦੁੱਧ ਮੰਨ ਲਓ ਹੁਣ ਬੋਲੀ ਟੀਕਾ ਭਰਾਤਾ ਜੋ, ਆਪਾਂ ਕਿਹੜੀ ਗਰੰਟੀ ਦੇਣੇ, ਕੱਲ੍ਹ ਤੇ ਬਣੀ ਹੈ ਜੀ।
ਹਾਂਜੀ।
ਤਿੰਨ ਥਣ ਓਕੇ ਜੇ, ਭੂਰ ਛੱਟਾ ਕੋਈ ਨਹੀਂ ਜੇ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਇਹ ਆਪਾਂ ਦੇ ਦਈਏ 7500 ਦੀ ਹੁਣ।
ਕਰ ਦੋ ਵਿੱਚ ਛੋਟ ਛਾਟ।
7000 ਦੇ ਦਈਏ।
6.5 ਦੀ ਦੇ ਦਈਏ।
6 ਦੀ ਦੇ ਦਈਏ।
6000।
ਪਰ ਇਹ ਹੈ ਜਿਹੜਾ 6 ਦੀ ਲੈ ਜੂ ਨਾ, ਦੁੱਧ ਨੇ 8-9 ਕਿਲੋ ਚਵਾਈ ਨਾ, ਪਰ ਭਾਵੇਂ ਇਹਦੇ ਬਰਾਬਰ ਤੇ ਭਾਵੇਂ 25,000 ਦੀ ਗਾਂ ਚ ਉਹਦੇ 30 ਦੀ ਉਹਦੇ ਬਰਾਬਰ ਦੇ ਦੁੱਧ ਦੇਈ ਜੂ ਮੁਰਬਾਨ ਨਾਲ।
ਹਾਂਜੀ। ਠੀਕ ਹੈ ਜੀ।
ਸਾਰਾ ਸੂਆ ਚੋਵੇ ਗਾਂ ਨੂੰ ਜਾ ਕੇ ਉਹ ਟੀਕਾ ਭਾਵੇਂ ਅਸੀਂ ਭਰਾ ਲਾਂਗੇ, ਗੱਲ ਫਿਰ ਵੀਰ ਭਰਾ ਦੇ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਹੀ ਪਸ਼ੂ ਖਰੀਦੇ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।